ਜ਼ਿੰਦਗੀ ਦੇ ਤਜਰਬੇ ਨੇ ਇੱਕ ਗੱਲ ਸਿਖਾਈ ਹੈ ਕਿ ਸਭ ਤੋਂ ਗਹਿਰੀ ਚੋਟ ਮੇਰੇ ਆਪਣੇ ਨੇ ਹੀ ਪਹੁੰਚਾਈ ਹੈ। ਮੇਰੇ ਆਪਣਿਆਂ ਨੇ ਹੀ ਦੱਸਿਆ ਕਿ ਕੋਈ ਆਪਣਾ ਨਹੀਂ ਹੁੰਦਾ। ਮੈਂ ਚੰਗਾ ਬਣ ਕੇ ਵੀ ਦੇਖਿਆ, ਪਰ ਫਿਰ ਵੀ ਲੋਕ ਮੈਨੂੰ ਬੁਰਾ ਹੀ ਕਹਿੰਦੇ ਨੇ। ਕੁਝ ਚੀਜ਼ਾਂ ਆਕੜ ਕਰਕੇ ਨਹੀਂ, ਬਲਕਿ ਆਪਣੇ ਆਤਮ ਸਨਮਾਨ ਕਰਕੇ ਛੱਡਣੀਆਂ ਪੈਂਦੀਆਂ ਨੇ। ਤੁਸੀਂ ਰਿਸ਼ਤਾ ਬਣਾ ਕੇ ਵੀ ਕੀ ਕਰ ਲਵੋਗੇ ਜਦੋਂ ਸਾਹਮਣੇ ਵਾਲੇ ਦਾ ਇਰਾਦਾ ਹੀ ਨਾ ਹੋਵੇ ਨਿਭਾਉਣ ਦਾ। ਜੇਕਰ ਕੋਈ ਤੁਹਾਡੇ ਬਿਨਾਂ ਖੁਸ਼ ਹੈ ਤਾਂ ਉਸ ਨੂੰ ਖੁਸ਼ ਹੀ ਰਹਿਣ ਦਿਓ। ਜ਼ਿਆਦਾ ਉਸ ਮਗਰ ਜਾ ਕੇ ਆਪਣੀ ਸੈਲਫ ਰਿਸਪੈਕਟ ਨਾ ਗਵਾਓ। ਕੋਈ ਜਾਣਾ ਚਾਹੁੰਦਾ ਹੈ ਤਾਂ ਉਸ ਨੂੰ ਜਾਣ ਦਿਓ। ਜੇਕਰ ਉਹ ਰੁਕ ਵੀ ਗਿਆ ਤਾਂ ਇੱਕ ਦਿਨ ਚਲਾ ਹੀ ਜਾਵੇਗਾ। ਜਦੋਂ ਕਿਸਮਤ ਸਾਥ ਨਾ ਦੇਵੇ ਤਾਂ ਸਮਝ ਲਓ ਤੁਹਾਡੀ ਮਿਹਨਤ ਤੁਹਾਡਾ ਸਾਥ ਜ਼ਰੂਰ ਦੇਵੇਗੀ। ਤੁਸੀਂ ਜਿੰਨੇ ਜ਼ਿਆਦਾ ਸੱਚੇ ਤੇ ਇਮਾਨਦਾਰ ਰਹੋਗੇ, ਓਨੇ ਹੀ ਜ਼ਿਆਦਾ ਧੋਖੇ ਖਾਓਗੇ। ਜਿਨ੍ਹਾਂ ਦਾ ਸਮਾਂ ਮਾੜਾ ਹੈ, ਉਹਨਾਂ ਦਾ ਸਾਥ ਜ਼ਰੂਰ ਦਿਓ, ਪਰ ਜਿਨ੍ਹਾਂ ਦੀ ਨੀਅਤ ਮਾੜੀ ਹੈ, ਉਹਨਾਂ ਤੋਂ ਦੂਰ ਹੀ ਰਹਿਣਾ ਚੰਗਾ ਹੈ। ਜ਼ਿੰਦਗੀ ਛੋਟੀ ਨਹੀਂ ਹੁੰਦੀ, ਲੋਕ ਜੀਣਾ ਹੀ ਦੇਰ ਨਾਲ ਸ਼ੁਰੂ ਕਰਦੇ ਨੇ। ਜਦੋਂ ਤੱਕ ਰਾਹ ਸਮਝ ਆਉਂਦੇ ਨੇ, ਉਦੋਂ ਤੱਕ ਵਾਪਸ ਪਰਤਣ ਦਾ ਸਮਾਂ ਹੋ ਜਾਂਦਾ ਹੈ। ਰਿਸ਼ਤੇ ਕਮਜ਼ੋਰ ਨਹੀਂ ਹੋਣੇ ਚਾਹੀਦੇ।